ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਅੰਮ੍ਰਿਤ ਵੇਲੇ ਦੀ ਤਾਕਤ ਬਾਰੇ, ਕਿ ਅੰਮ੍ਰਿਤ ਵੇਲੇ ਉੱਠਣ ਵਾਲਿਆਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਕਿੰਜ ਮਿਹਰਬਾਨ ਹੁੰਦੇ ਨੇ, ਕਿੰਜ ਅੰਮ੍ਰਿਤ ਵੇਲੇ ਉੱਠਣ ਵਾਲਿਆਂ ਦੀ ਜ਼ਿੰਦਗੀ ਬਦਲਦੀ ਆ। ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਆ, ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਮਹਾਂਪੁਰਖ ਜੀ ਵਾਰ-ਵਾਰ ਸਾਨੂੰ ਇੱਕ ਗੱਲ ਸਮਝਾਉਂਦੇ ਆ ਕਿ ਭਾਈ ਅੰਮ੍ਰਿਤ ਵੇਲੇ ਉੱਠੋ, ਕਿਉਂਕਿ ਅੰਮ੍ਰਿਤ ਵੇਲੇ ਦਾ ਵੇਲਾ ਬਹੁਤ ਤਾਕਤਵਰ, ਬਹੁਤ ਪਾਵਰਫੁਲ ਵੇਲਾ ਹੈ। ਅੰਮ੍ਰਿਤ ਵੇਲੇ ਦਾ ਵੇਲਾ ਗੁਰੂ ਨਾਨਕ ਪਾਤਸ਼ਾਹ ਦੀ ਗੋਦ ਆ। ਤਾਂ ਫਿਰ ਆਪ ਸੋਚੋ ਕਿ ਜਿਹਨੂੰ ਗੁਰੂ ਨਾਨਕ ਪਾਤਸ਼ਾਹ ਦੀ ਗੋਦ ਮਿਲ ਜਾਵੇ ਉਹਨੂੰ ਹੋਰ ਕਿਸ ਚੀਜ਼ ਦੀ ਲੋੜ? ਜਿਹਨੂੰ ਗੁਰੂ ਨਾਨਕ ਪਾਤਸ਼ਾਹ ਦੀ ਗੋਦ ਮਿਲ ਜਾਵੇ ਉਹਨੂੰ ਕਿਸ ਚੀਜ਼ ਦਾ ਡਰ ਭੈ, ਉਹਨੂੰ ਕਿਸ ਗੱਲ ਦੀ ਚਿੰਤਾ? ਉਹਦੀਆਂ ਸਾਰੀਆਂ ਚਿੰਤਾਵਾਂ, ਡਰ, ਭੈ ਸਤਿਗੁਰ ਸੱਚੇ ਪਾਤਸ਼ਾਹ ਆਪ ਲੈ ਲੈਂਦੇ ਨੇ। ਅੰਮ੍ਰਿਤ ਵੇਲੇ ਉੱਠਣ ਵਾਲਿਆਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਸਦਾ ਹੀ ਮਿਹਰਬਾਨ ਰਹਿੰਦੇ ਆ। ਪਰ ਅੰਮ੍ਰਿਤ ਵੇਲੇ ਉੱਠ ਕੇ ਅੰਮ੍ਰਿਤ ਵੇਲਾ ਸੰਭਾਲਣਾ ਵੀ ਆ। ਇਹ ਨਹੀਂ ਆ ਵੀ ਅੰਮ੍ਰਿਤ ਵੇਲੇ ਉੱਠੇ ਆ, ਉੱਠਦਿਆਂ ਸਾਰ ਆਪਣਾ ਮੋਬਾਈਲ ਫੜ ਲਿਆ ਏ, ਇੱਧਰ ਉੱਧਰ ਦੀਆਂ ਵੀਡੀਓਜ਼ ਦੇਖਣੀਆਂ ਸ਼ੁਰੂ ਕਰ ਦਿੱਤੀਆਂ। ਨਾ ਭਾਈ, ਅੰਮ੍ਰਿਤ ਵੇਲੇ ਦਾ ਵੇਲਾ ਬੜੇ ਚੰਗੇ ਕਰਮਾਂ ਕਰਕੇ ਮਿਲਦਾ ਹੈ। ਹਰ ਇੱਕ ਦੇ ਵੱਸ ਦੀ ਗੱਲ ਨਹੀਂ ਆ ਅੰਮ੍ਰਿਤ ਵੇਲੇ ਉੱਠ ਪਾਉਣਾ, ਕਿਉਂਕਿ ਜੇਕਰ ਅੰਮ੍ਰਿਤ ਵੇਲੇ ਉੱਠਣਾ ਇੰਨਾ ਆਸਾਨ ਹੋਵੇ ਤਾਂ ਫਿਰ ਤਾਂ ਹਰ ਕੋਈ ਅੰਮ੍ਰਿਤ ਵੇਲੇ ਉੱਠ ਪਵੇ। ਅੰਮ੍ਰਿਤ ਵੇਲੇ ਉੱਠਣਾ ਆਸਾਨ ਨਹੀਂ ਆ। ਅੰਮ੍ਰਿਤ ਵੇਲੇ ਉਹੀ ਉੱਠਦੇ ਨੇ ਜਿਨ੍ਹਾਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਮਿਹਰਬਾਨ ਹੁੰਦੇ ਆ, ਜਿਨ੍ਹਾਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਉਠਾਉਣਾ ਚਾਹੁੰਦੇ ਆ, ਜਿਨ੍ਹਾਂ ਨੂੰ ਕੁਝ ਦੇਣਾ ਚਾਹੁੰਦੇ ਆ। ਸਤਿਗੁਰ ਸੱਚੇ ਪਾਤਸ਼ਾਹ ਦੀ ਖੁਸ਼ੀ ਦੀ ਪਹਿਲੀ ਨਿਸ਼ਾਨੀ ਹੀ ਅੰਮ੍ਰਿਤ ਵੇਲਾ ਹੈ। ਮਹਾਂਪੁਰਖ ਜੀ ਕਹਿੰਦੇ ਜਦੋਂ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦੋ ਨਾ, ਮਾਲਕ ਦਾ ਵਾਰ-ਵਾਰ ਸ਼ੁਕਰਾਨਾ ਕਰੋ ਕਿ ਸਤਿਗੁਰ ਸੱਚੇ ਪਾਤਸ਼ਾਹ ਤੁਹਾਡਾ ਸ਼ੁਕਰ ਹੈ ਕਿ ਤੁਸੀਂ ਆਪਣੀ ਮਿਹਰ ਭਰੀ ਦ੍ਰਿਸ਼ਟੀ ਮੇਰੇ ਉੱਤੇ ਪਾਈ। ਸਤਿਗੁਰ ਸੱਚੇ ਪਾਤਸ਼ਾਹ ਤੁਸੀਂ ਮੇਰੇ ਤੇ ਮਿਹਰ ਕੀਤੀ, ਖੁਸ਼ ਹੋ ਕੇ ਇਹ ਦਾਤ ਮੇਰੀ ਝੋਲੀ ਦੇ ਵਿੱਚ ਪਾਈ। ਜਿਸ ਦਿਨ ਤੋਂ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿੱਤਾ, ਸਮਝੋ ਸਾਡੇ ਲੇਖ, ਸਾਡੇ ਭਾਗ ਬਦਲਣੇ ਸ਼ੁਰੂ ਹੋ ਗਏ। ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਚੰਗੀ ਕਿਸਮਤ ਦੇ ਨਾਲ ਮਿਲਦਾ ਹੈ ਅਤੇ ਜੇਕਰ ਇਹ ਕਿਰਪਾ ਸਾਡੇ ਤੇ ਹੋ ਰਹੀ ਹੈ ਤਾਂ ਮਾਲਕ ਦਾ ਵਾਰ-ਵਾਰ ਸ਼ੁਕਰਾਨਾ ਕਰਨਾ ਹੈ। ਅੰਮ੍ਰਿਤ ਵੇਲੇ ਦਾ ਇੱਕ ਪਲ, ਇੱਕ ਛਿਣ ਵੀ ਬਿਰਥਾ ਨਹੀਂ ਜਾਣਾ ਚਾਹੀਦਾ। ਜੇਕਰ ਅੰਮ੍ਰਿਤ ਵੇਲੇ ਉੱਠਦੇ ਹਾਂ ਤਾਂ ਵਾਹਿਗੁਰੂ ਜੀ ਦਾ ਵਾਰ-ਵਾਰ ਸ਼ੁਕਰਾਨਾ ਕਰਨਾ। ਜੇ ਅਜੇ ਤੱਕ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾ ਰਿਹਾ ਤਾਂ ਫਿਰ ਇਹ ਸੋਚ ਕੇ ਨਿਰਾਸ਼ ਨਹੀਂ ਹੋ ਜਾਣਾ ਵੀ ਅੰਮ੍ਰਿਤ ਵੇਲਾ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੀ ਖੁਸ਼ੀ ਨਾਲ ਦੇਣਾ ਹੈ, ਮੇਰੇ ਤੇ ਜਦੋਂ ਕਿਰਪਾ ਕਰਨੀ ਹੋਈ ਕਰ ਦੇਣਗੇ, ਜਦੋਂ ਮੈਨੂੰ ਇਹ ਦਾਤ ਦੇਣੀ ਹੋਈ ਆਪੇ ਦੇ ਦੇਣਗੇ। ਨਾ ਜੀ, ਇਹ ਦਾਤ ਇੱਦਾਂ ਨਹੀਂ ਮਿਲਦੀ, ਮਿੰਨਤਾਂ ਤਰਲੇ ਸਾਨੂੰ ਕਰਨੇ ਪੈਣੇ ਆ। ਜੇ ਤਾਂ ਅੰਮ੍ਰਿਤ ਵੇਲੇ ਉੱਠ ਰਹੇ ਆ ਫਿਰ ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਜੇ ਉੱਠਣਾ ਚਾਹੁੰਦੇ ਆ, ਉੱਠਿਆ ਨਹੀਂ ਜਾ ਰਿਹਾ, ਤਾਂ ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਅਰਜ਼ੀ ਲਾਉਣੀ ਆ। ਰੋਜ਼ ਰੋਜ਼ ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਮਿੰਨਤਾਂ ਤਰਲੇ ਕਰਨੇ ਵੀ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਤੇ ਵੀ ਕਿਰਪਾ ਕਰੋ, ਮੇਰੇ ਤੇ ਵੀ ਤਰਸ ਕਰੋ, ਮੈਨੂੰ ਵੀ ਅੰਮ੍ਰਿਤ ਵੇਲਾ ਬਖਸ਼ੋ, ਅੰਮ੍ਰਿਤ ਵੇਲੇ ਦਾ ਨਾਮ ਬਖਸ਼ੋ। ਸਤਿਗੁਰ ਸੱਚੇ ਪਾਤਸ਼ਾਹ ਨੂੰ ਰਾਤ ਨੂੰ ਸੌਣ ਲੱਗਿਆਂ ਅਰਦਾਸ ਬੇਨਤੀ ਕਰਕੇ ਸੌਣਾ। ਦਿਨ ਭਰ ਦੇ ਵਿੱਚ ਵੀ ਜਦੋਂ ਸਮਾਂ ਮਿਲਦਾ ਹੈ ਨਾ, ਉਦੋਂ ਹੀ ਬੈਠ ਕੇ ਨਾਮ ਜਪਣਾ ਸ਼ੁਰੂ ਕਰ ਦੇਣਾ। ਵਾਹਿਗੁਰੂ ਜੀ ਦਾ ਜਾਪ ਕਰ ਲਓ, ਮੂਲ ਮੰਤਰ ਜੀ ਦਾ ਜਾਪ ਕਰ ਲਓ, ਗੁਰਬਾਣੀ ਦਾ ਕੋਈ ਵੀ ਪਾਠ ਕਰਕੇ ਅਰਦਾਸ ਬੇਨਤੀ ਕੀ ਕਰਨੀ ਕਿ ਸਤਿਗੁਰ ਸੱਚੇ ਪਾਤਸ਼ਾਹ ਅੰਮ੍ਰਿਤ ਵੇਲਾ ਬਖਸ਼ੋ, ਅੰਮ੍ਰਿਤ ਵੇਲੇ ਦੀ ਦਾਤ ਮੇਰੀ ਝੋਲੀ ਵਿੱਚ ਪਾ ਦਿਓ। ਜਦੋਂ ਰੋਜ਼-ਰੋਜ਼ ਆਪਾਂ ਇੰਜ ਅਰਦਾਸਾਂ ਬੇਨਤੀਆਂ ਕਰਾਂਗੇ, ਮਿੰਨਤਾਂ ਤਰਲੇ ਕਰਾਂਗੇ, ਤਾਂ ਗੁਰੂ ਨਾਨਕ ਪਾਤਸ਼ਾਹ ਜ਼ਰੂਰ ਤਰਸ ਕਰਦੇ ਆ, ਜ਼ਰੂਰ ਕਿਰਪਾ ਕਰਦੇ ਆ, ਅੰਮ੍ਰਿਤ ਵੇਲੇ ਦੀ ਦਾਤ ਮਿਲ ਜਾਵੇਗੀ। ਪਰ ਸਾਡੇ ਵੱਲੋਂ ਕੋਸ਼ਿਸ਼ਾਂ ਹੋਣ, ਕੋਸ਼ਿਸ਼ ਕਰਾਂਗੇ ਤਾਂ ਹੀ ਕਿਰਪਾ ਹੋਵੇਗੀ। ਤਾਂ ਜਦੋਂ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿੱਤਾ ਤਾਂ ਅੰਮ੍ਰਿਤ ਵੇਲੇ ਦਾ ਇੱਕ ਪਲ, ਇੱਕ ਛਿਣ ਵੀ ਬਿਰਥਾ ਨਹੀਂ ਜਾਣਾ ਚਾਹੀਦਾ। ਉੱਠਦਿਆਂ ਸਾਰ ਪਹਿਲਾਂ ਬਿਸਤਰ ਦੇ ਉੱਤੇ ਬੈਠਿਆਂ ਮਾਲਕ ਦਾ ਸ਼ੁਕਰਾਨਾ ਕਰਨਾ ਹੈ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਤੁਸੀਂ ਅੰਮ੍ਰਿਤ ਵੇਲੇ ਉਠਾ ਦਿੱਤਾ, ਇਹ ਵੇਲਾ, ਇਹ ਦਾਤ ਮੇਰੀ ਝੋਲੀ ਵਿੱਚ ਪਾਈ ਮਾਲਕਾ, ਤੁਹਾਡਾ ਸ਼ੁਕਰ ਆ, ਸ਼ੁਕਰ ਆ। ਫਿਰ ਜੋ ਜੋ ਮਾਲਕ ਨੇ ਦਾਤਾਂ ਦਿੱਤੀਆਂ ਉਹਦੇ ਲਈ ਸ਼ੁਕਰਾਨਾ ਕਰਨਾ। ਜਿੰਨੀ ਦੇਰ ਤੱਕ ਵਾਹਿਗੁਰੂ ਜੀ ਦਾ ਜਾਪ ਕਰ ਸਕੀਏ ਕਰਨਾ ਹੈ। ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਵੀ ਕਰਨਾ ਹੈ। ਅੰਮ੍ਰਿਤ ਵੇਲੇ ਦੇ ਵੇਲੇ ਦੇ ਵਿੱਚ ਜਿੰਨਾ ਹੋ ਸਕੇ ਮੂਲ ਮੰਤਰ ਜੀ ਦਾ ਜਾਪ ਕਰੀਏ, ਕਿਉਂਕਿ ਅੰਮ੍ਰਿਤ ਵੇਲੇ ਦੇ ਵਿੱਚ ਜਿੰਨਾ ਹੀ ਨਾਮ ਜਪਾਂਗੇ ਨਾ, ਸਮਝੋ ਸਾਡੇ ਪੁੰਨ ਬਣ ਰਹੇ ਨੇ, ਸਾਡੇ ਮਾੜੇ ਲੇਖ, ਮਾੜੇ ਕਰਮ ਮਿਟ ਰਹੇ ਨੇ। ਤਾਂ ਅੰਮ੍ਰਿਤ ਵੇਲੇ ਦਾ ਇੱਕ ਪਲ, ਇੱਕ ਛਿਣ ਵੀ ਗਵਾਉਣਾ ਨਹੀਂ ਆ, ਨਾਮ ਜਪਦੇ ਰਹਿਣਾ ਹੈ। ਵਾਹਿਗੁਰੂ ਵਾਹਿਗੁਰੂ ਜਪਦੇ ਰਹੋ। simran sadhna, ਗੁਰਬਾਣੀ ਦਾ ਪਾਠ, ਗੁਰੂ ਘਰੇ ਜਾ ਕੇ ਸੇਵਾ ਕਰਨੀ, ਇਹ ਸਾਡੇ ਪੁੰਨ ਬਣਨਗੇ। ਤਾਂ ਇਹ ਪੁੰਨ ਬਣਾਉਣੇ ਆ। ਸਾਡੇ ਦਿਨ ਦੀ ਸ਼ੁਰੂਆਤ ਵਾਹਿਗੁਰੂ ਜੀ ਦੇ ਨਾਮ ਤੋਂ ਹੋਵੇ। ਰਾਤ ਨੂੰ ਸੌਣ ਲੱਗਿਆ ਅਸੀਂ ਵਾਹਿਗੁਰੂ ਜੀ ਦਾ ਨਾਮ ਜਪਦੇ ਜਪਦੇ ਸੋਈਏ ਤਾਂ ਲੇਖ ਆਪਣੇ ਆਪ ਬਦਲਣਗੇ। ਉਸੇ ਦਿਨ ਤੋਂ ਹੀ ਬਦਲਣੇ ਸ਼ੁਰੂ ਹੋ ਜਾਣਗੇ ਜਦੋਂ ਸਾਡੀ ਰਸਨਾ ਦੇ ਉੱਤੇ ਵਾਹਿਗੁਰੂ ਜੀ ਦਾ ਨਾਮ ਆ ਗਿਆ। ਜਿਸ ਵੇਲੇ ਘੜੀ ਤੋਂ ਵੀ ਅਸੀਂ ਵਾਹਿਗੁਰੂ ਜੀ ਦਾ ਨਾਮ ਜਪਣਾ ਸ਼ੁਰੂ ਕਰ ਦਿੰਨੇ ਆ ਨਾ, ਵਾਹਿਗੁਰੂ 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 ਕਹਿੰਦੇ ਆ, ਸਮਝੋ ਉਹ ਸਾਡੇ ਪੁੰਨ ਬਣ ਰਹੇ ਆ, ਸਾਡੇ ਉੱਤੇ ਵਾਹਿਗੁਰੂ ਜੀ ਖੁਸ਼ ਹੋ ਰਹੇ ਨੇ। ਵਾਹਿਗੁਰੂ ਜੀ ਦੀ ਖੁਸ਼ੀ ਤੋਂ ਬਿਨਾਂ ਅਸੀਂ ਵਾਹਿਗੁਰੂ ਜੀ ਕਹਿ ਹੀ ਨਹੀਂ ਸਕਦੇ। ਉਹੀ ਵਾਹਿਗੁਰੂ ਜੀ ਕਹਿੰਦੇ ਨੇ ਜਿਨ੍ਹਾਂ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਕਹਾਉਂਦੇ ਨੇ। ਤਾਂ ਮਾਲਕ ਦਾ ਕੋਟਨ ਕੋਟ ਸ਼ੁਕਰਾਨਾ ਕਰਨਾ ਹੈ ਕਿ ਵਾਹਿਗੁਰੂ ਜੀ ਸਾਡੇ ਤੇ ਕਿਰਪਾ ਕੀਤੀ। ਸਵੇਰੇ ਉੱਠਦਿਆਂ ਸਾਰ ਇਕਾਂਤ ਜਗ੍ਹਾ ਦੇ ਉੱਤੇ ਬੈਠ ਕੇ ਅੱਖਾਂ ਬੰਦ ਕਰਕੇ ਵਾਹਿਗੁਰੂ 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 ਵਾਹਿਗੁਰੂ, ਇਸ ਤਰ੍ਹਾਂ ਵਾਹਿਗੁਰੂ ਜੀ ਦਾ ਨਾਮ ਜਪਣਾ ਹੈ। ਜਦੋਂ ਆਪਾਂ ਸਵੇਰੇ ਉੱਠ ਕੇ ਵਾਹਿਗੁਰੂ ਜੀ ਦਾ ਨਾਮ ਜਪਦੇ ਹਾਂ, ਸਿਮਰਨ ਕਰਦੇ ਹਾਂ ਨਾ, ਤਾਂ ਸਵੇਰੇ ਸਵੇਰ ਜਪੇ ਹੋਏ ਨਾਮ ਦਾ ਅਸਰ ਪੂਰਾ ਦਿਨ ਸਾਡੇ ਮਨ ਅੰਦਰ ਰਹਿੰਦਾ ਹੈ। ਜੇ ਕਿਤੇ ਗਲਤੀ ਦੇ ਨਾਲ ਵੀ ਅਸੀਂ ਕੁਝ ਮਾੜਾ ਕਰਨਾ ਚਾਹਿਆ ਜਾਂ ਮਾੜੀ ਸੋਚ ਸਾਡੇ ਮਨ ਅੰਦਰ ਆਈ, ਤਾਂ ਵਾਹਿਗੁਰੂ ਜੀ ਨੇ ਉਸੇ ਵੇਲੇ ਯਾਦ ਕਰਵਾ ਦੇਣਾ ਕਿ ਨਾ ਭਾਈ ਆਹ ਕੰਮ ਨਾ ਕਰੀ, ਇਹ ਕੰਮ ਤੇਰੇ ਮਾੜੇ ਲੇਖ ਬਣਾ ਦੇਵੇਗਾ, ਅਸੀਂ ਮਾੜਾ ਕੰਮ ਕਰਨ ਤੋਂ ਰੁਕ ਜਾਵਾਂਗੇ। ਤਾਂ ਇਸ ਲਈ ਆਪਾਂ ਸਵੇਰੇ ਉੱਠਦਿਆਂ ਸਾਰ ਦਿਨ ਦੀ ਸ਼ੁਰੂਆਤ ਵਾਹਿਗੁਰੂ ਜੀ ਦੇ ਨਾਮ ਤੋਂ ਕਰਨੀ ਆ। ਪੂਰਾ ਦਿਨ ਦੁਨਿਆਵੀ ਕੰਮ ਧੰਦੇ ਕਰਨ ਦੇ ਲਈ ਆਪਾਂ ਨੂੰ ਮਿਲਿਆ ਹੈ। ਸੋਲਾਂ ਘੰਟੇ ਆਪਾਂ ਆਪਣੇ ਦੁਨਿਆਵੀ ਕੰਮ ਧੰਦੇ ਕਰਨੇ ਆ, ਪਰ ਸਵੇਰੇ ਉੱਠਦਿਆਂ ਸਾਰ ਵਾਹਿਗੁਰੂ ਜੀ ਦਾ ਨਾਮ ਜਪਣਾ ਹੈ। ਅਤੇ ਕਦੇ ਵੀ ਮਨ ਦੇ ਵਿੱਚ ਇਹ ਸੋਚ ਕੇ ਨਿਰਾਸ਼ ਨਹੀਂ ਹੋਣਾ ਕਿ ਮੈਂ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠਦਾ ਹਾਂ, ਗੁਰਬਾਣੀ ਦਾ ਪਾਠ ਕਰਦਾ ਹਾਂ, ਸਿਮਰਨ ਕਰਦਾ ਹਾਂ, ਪਰ ਮੇਰਾ ਤਾਂ ਮਨ ਨਹੀਂ ਜੁੜ ਰਿਹਾ। ਕਈ ਭੈਣ ਭਰਾ ਇਸੇ ਕਰਕੇ ਪਾਠ ਕਰਨਾ ਛੱਡ ਦਿੰਦੇ ਨੇ ਵੀ ਸਾਡਾ ਮਨ ਤਾਂ ਜੁੜਦਾ ਨਹੀਂ। ਜਦੋਂ ਪਾਠ ਕਰਨ ਬੈਠਦੇ ਆ, ਮਨ ਵਿੱਚ ਮਾੜੇ ਖਿਆਲ ਆਉਂਦੇ ਆ, ਮਨ ਇੱਧਰ ਉੱਧਰ ਭਟਕਦਾ ਰਹਿੰਦਾ ਏ। ਜਾਂ ਇਸ ਕਰਕੇ ਸਿਮਰਨ ਨਹੀਂ ਕਰਦੇ ਕਿ ਅਸੀਂ ਅੱਖਾਂ ਬੰਦ ਕਰਕੇ ਸਿਮਰਨ ਕਰਦੇ ਆ, ਪਰ ਮਨ ਦੇ ਵਿੱਚ ਕੋਈ ਹੋਰ ਖਿਆਲ ਆਉਣੇ ਸ਼ੁਰੂ ਹੋ ਜਾਂਦੇ ਆ। ਤਾਂ ਭਾਈ ਮਨ ਜੁੜੇ ਚਾਹੇ ਨਾ ਜੁੜੇ, ਆਪਾਂ ਆਪਣਾ ਕੰਮ ਕਰਨਾ ਹੈ। ਮਨ ਜੋੜਨ ਦੇ ਲਈ ਤਾਂ ਆਪਾਂ ਇਹ ਅਭਿਆਸ ਕਰ ਰਹੇ ਹਾਂ। ਵਾਰ-ਵਾਰ ਵਾਹਿਗੁਰੂ ਜੀ ਦੇ ਨਾਮ ਦਾ ਅਭਿਆਸ ਕਰਾਂਗੇ, ਸਿਮਰਨ ਕਰਾਂਗੇ, ਗੁਰਬਾਣੀ ਦਾ ਪਾਠ ਕਰਾਂਗੇ, ਤਾਂ ਹੀ ਤਾਂ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜੇਗਾ ਨਾ। ਜੇ ਮਨ ਨਹੀਂ ਜੁੜ ਰਿਹਾ ਤਾਂ ਇਹਦੇ ਤੇ ਜ਼ਿਆਦਾ ਜ਼ੋਰ ਦੇਣਾ ਹੈ, ਜ਼ਿਆਦਾ ਸਮਾਂ ਨਾਮ ਜਪਣਾ ਹੈ, ਜ਼ਿਆਦਾ ਦੇਰ ਗੁਰਬਾਣੀ ਦਾ ਪਾਠ ਕਰਨਾ ਹੈ। ਕਦੇ ਵੀ ਨਾਮ ਜਪਣਾ, ਪਾਠ ਕਰਨਾ ਛੱਡਣਾ ਨਹੀਂ ਆ। ਬਾਬਾ ਨੰਦ ਸਿੰਘ ਜੀ ਦੇ ਬਚਨ ਆ ਕਿ ਨੌਕਰ ਬੇਦਿਲੀਆ ਵੀ ਆਪਣੀ ਨੌਕਰੀ ਕਰੇ, ਨੌਕਰ ਬੇਦਿਲੀਆ ਵੀ ਭਾਂਡੇ ਮਾਂਜੇ ਨਾ, ਤਾਂ ਵੀ ਤਨਖਾਹ ਉਹਨੂੰ ਪੂਰੀ ਮਿਲਣੀ ਆ। ਭਾਵ ਕਿ ਜਦੋਂ ਨੌਕਰ ਆਪਣੀ ਨੌਕਰੀ ਤੇ ਆ ਗਿਆ, ਉਹਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ, ਉਹਦੇ ਵਿੱਚ ਉਹਦਾ ਮਨ ਜੁੜ ਰਿਹਾ ਹੈ ਚਾਹੇ ਨਹੀਂ ਜੁੜ ਰਿਹਾ, ਭਾਵੇਂ ਉਹ ਖੁਸ਼ੀ-ਖੁਸ਼ੀ ਕੰਮ ਕਰ ਰਿਹਾ ਹੈ ਤੇ ਭਾਵੇਂ ਬੇਮਣਾ ਕਰ ਰਿਹਾ ਹੈ, ਕੰਮ ਤਾਂ ਕਰ ਰਿਹਾ ਹੈ ਨਾ, ਮਾਲਕ ਨੂੰ ਉਹਨੂੰ ਤਨਖਾਹ ਦੇਣੀ ਪੈਣੀ ਆ, ਕਿਉਂਕਿ ਉਹਨੇ ਆਪਣੀ ਡਿਊਟੀ ਇਮਾਨਦਾਰੀ ਦੇ ਨਾਲ ਨਿਭਾਈ ਆ। ਉਸੇ ਤਰ੍ਹਾਂ ਜੇ ਆਪਾਂ ਰੋਜ਼ ਸਵੇਰੇ ਉੱਠ ਕੇ ਨਾਮ ਜਪ ਰਹੇ ਹਾਂ, ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦਾ ਪਾਠ ਪੂਰੇ ਟਾਈਮ ਦੇ ਉੱਤੇ ਕਰ ਰਹੇ ਹਾਂ, ਕੰਮ ਛੱਡ ਕੇ ਆਪਦਾ ਨੇਮ ਨਿਭਾ ਰਹੇ ਹਾਂ ਨਾ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਦੇ ਨੇ। ਅਸੀਂ ਮਨ ਦੇ ਮਗਰ ਨਹੀਂ ਲੱਗਣਾ, ਅਸੀਂ ਮਨ ਦੀ ਨਹੀਂ ਮੰਨਣੀ, ਅਸੀਂ ਆਪਣੇ guru ਦੀ ਮੰਨਣੀ ਆ। guru ਨੇ ਸਾਨੂੰ ਅੰਮ੍ਰਿਤ ਵੇਲੇ ਉੱਠਣਾ ਲਾਜ਼ਮੀ ਕੀਤਾ ਹੈ, ਸ਼ਾਮ ਦਾ ਵੇਲਾ ਸੰਭਾਲਣ ਨੂੰ ਕਿਹਾ ਹੈ, ਰਾਤ ਦਾ ਵੇਲਾ ਸੰਭਾਲਣ ਨੂੰ ਕਿਹਾ ਹੈ, ਕਿਉਂਕਿ ਜੇ ਆਪਾਂ ਰਾਤ ਦਾ ਵੇਲਾ ਸੰਭਾਲਾਂਗੇ ਤਾਂ ਹੀ ਸਵੇਰੇ ਅੰਮ੍ਰਿਤ ਵੇਲੇ ਉੱਠਾਂਗੇ। ਤਾਂ ਬਸ ਆਪਾਂ ਆਪਣਾ ਨੇਮ ਨਿਭਾਉਣਾ ਹੈ, ਨੇਮ ਦੇ ਨਾਲ ਨਿਤਨੇਮ ਕਰਨਾ ਹੈ। ਕਦੇ ਵੀ ਸਾਡਾ ਨੇਮ ਨਿਤਨੇਮ ਟੁੱਟਣਾ ਨਹੀਂ ਚਾਹੀਦਾ, ਨਾਗਾ ਨਹੀਂ ਪੈਣਾ ਚਾਹੀਦਾ। ਰੋਜ਼-ਰੋਜ਼ ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਨਾਮ ਜਪਣਾ, ਗੁਰਬਾਣੀ ਦਾ ਪਾਠ ਕਰਨਾ ਹੈ, guru ਘਰ ਜਾ ਕੇ ਸੇਵਾ ਕਰਨੀ ਆ। ਇਹੀ ਅਸਲ ਕਮਾਈ ਆ। ਇਹ ਕਮਾਈ ਕਰਾਂਗੇ ਤਾਂ ਹੀ ਦੁਨਿਆਵੀ ਕਮਾਈ ਦਾ ਸਾਨੂੰ ਸੁੱਖ ਮਿਲੇਗਾ। ਤਾਂ ਬਸ ਨਾਮ ਦੀ ਕਮਾਈ ਕਰਨੀ ਆ ਅਤੇ ਨਾਲ ਨਾਲ ਕੁਝ ਕੰਮ ਐਸੇ ਨੇ ਜੋ ਕਰਨ ਤੋਂ ਸਾਨੂੰ ਰੋਕਿਆ ਹੈ। ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਸਾਫ਼ ਸਪਸ਼ਟ ਸਮਝਾ ਦਿੱਤਾ ਕਿ ਭਲਿਆ ਜੇਕਰ ਤੂੰ ਇਹ ਮਾੜੇ ਕੰਮ ਕਰ ਲਏ, ਫਿਰ ਤੂੰ ਭਾਵੇਂ ਜਿੰਨਾ ਮਰਜ਼ੀ ਪਾਠ ਪੂਜਾ ਕਰ ਲੈ, ਤੈਨੂੰ ਮੇਰੀ ਖੁਸ਼ੀ ਨਹੀਂ ਮਿਲ ਸਕਦੀ। ਉਹ ਮਾੜੇ ਕੰਮ ਕਿਹੜੇ ਨੇ? ਕਿਸੇ ਦੇ ਪ੍ਰਤੀ ਮਨ ਦੇ ਵਿੱਚ ਈਰਖਾ ਰੱਖਣੀ, ਕਿਸੇ ਚੀਜ਼ ਦਾ ਹੰਕਾਰ ਕਰਨਾ, ਕਿਸੇ ਦੀ ਨਿੰਦਿਆ ਚੁਗਲੀ ਕਰਨੀ, ਝੂਠ, ਬੇਈਮਾਨੀ, ਇਹ ਸਭ ਮਾੜੇ ਕਰਮ ਨੇ ਜੋ ਸਾਨੂੰ guru ਚਰਨਾਂ ਤੋਂ ਦੂਰ ਕਰਦੇ ਨੇ। ਭੁੱਲ ਕੇ ਵੀ ਕਦੀ ਕਿਸੇ ਦੇ ਨਾਲ ਈਰਖਾ ਨਹੀਂ ਕਰਨੀ, ਕਿਉਂਕਿ ਹਰ ਬੰਦਾ ਆਪਣੇ ਕਰਮਾਂ ਦਾ, ਆਪਣੀ ਮਿਹਨਤ ਦਾ ਫਲ ਖਾ ਰਿਹਾ ਹੈ ਅਤੇ ਦੇਣ ਵਾਲਾ ਸਤਿਗੁਰ ਸੱਚੇ ਪਾਤਸ਼ਾਹ ਆਪ। ਫਿਰ ਸਾਨੂੰ ਈਰਖਾ ਕਿਉਂ? ਕਦੇ ਕਿਸੇ ਦੇ ਪ੍ਰਤੀ ਮਨ ਵਿੱਚ ਈਰਖਾ ਨਹੀਂ ਰੱਖਣੀ, ਕਿਸੇ ਦੇ ਲਈ ਮਾੜੇ ਖਿਆਲ ਨਹੀਂ ਮਨ ਵਿੱਚ ਆਉਣੇ ਚਾਹੀਦੇ, ਕਿਉਂਕਿ ਇੱਧਰ ਅਸੀਂ ਕਿਸੇ ਦਾ ਮਾੜਾ ਸੋਚਣਾ ਸ਼ੁਰੂ ਕੀਤਾ, ਸਾਡਾ ਸਮਝੋ ਹੋਣਾ ਸ਼ੁਰੂ ਹੋ ਗਿਆ। ਸਾਨੂੰ ਉਹੀ ਮਿਲਦਾ ਹੈ ਜੋ ਚੀਜ਼ ਅਸੀਂ ਦੂਜਿਆਂ ਦੇ ਲਈ ਚਾਹੁੰਦੇ ਹਾਂ ਜਾਂ ਸੋਚਦੇ ਹਾਂ। ਹਮੇਸ਼ਾ ਸਰਬੱਤ ਦੇ ਭਲੇ ਦੀ ਭਾਵਨਾ ਮਨ ਵਿੱਚ ਰੱਖਣੀ ਆ। ਕਦੇ ਵੀ ਕਿਸੇ ਚੀਜ਼ ਦੇ ਲਈ ਮਾਣ ਹੰਕਾਰ ਨਹੀਂ ਕਰਨਾ। ਕਈਆਂ ਨੂੰ ਆਪਣੇ ਸੋਹਣੇ ਸਰੀਰ 'ਤੇ ਬੜਾ ਹੀ ਹੰਕਾਰ ਹੋ ਜਾਂਦਾ ਵੀ ਮੇਰਾ ਸਰੀਰ ਬੜਾ ਸੋਹਣਾ ਏ, ਮੈਂ ਤੰਦਰੁਸਤ ਹਾਂ। ਕਈਆਂ ਨੂੰ ਆਪਣੇ ਧਨ ਦੌਲਤ ਦੇ ਉੱਤੇ ਬੜਾ ਹੰਕਾਰ ਆ, ਕਈਆਂ ਨੂੰ ਆਪਣੇ ਰੁਤਬੇ ਦਾ, ਅਹੁਦੇ ਦਾ। ਤਾਂ ਇਹ ਚੀਜ਼ਾਂ ਹੰਕਾਰ ਕਰਨ ਵਾਲੀਆਂ ਨਹੀਂ ਆ, ਇਹ ਤਾਂ ਸ਼ੁਕਰਾਨਾ ਕਰਨ ਵਾਲੀਆਂ ਨੇ, ਕਿਉਂਕਿ ਇਹ ਸਾਰੀਆਂ ਦਾਤਾਂ ਮਾਲਕ ਦੀਆਂ ਦਿੱਤੀਆਂ ਹੋਈਆਂ ਨੇ। ਉਹ ਵਾਹਿਗੁਰੂ ਅਕਾਲ ਪੁਰਖ ਜੀ ਚਾਹਣ ਤਾਂ ਪਲ ਦੇ ਵਿੱਚ ਇਹ ਦਾਤਾਂ ਦੇ ਸਕਦੇ ਨੇ, ਪਰ ਜੇਕਰ ਇਹਨਾਂ ਚੀਜ਼ਾਂ ਦਾ ਹੰਕਾਰ ਕੀਤਾ ਤਾਂ ਇਹ ਸਾਰੀਆਂ ਚੀਜ਼ਾਂ ਸਾਡੇ ਤੋਂ ਖੁੱਸ ਵੀ ਸਕਦੀਆਂ ਨੇ। ਤਾਂ ਮਾਲਕ ਤੋਂ ਡਰ ਕੇ, ਮਾਲਕ ਦਾ ਡਰ ਭੈ ਮਨ ਵਿੱਚ ਰੱਖਣਾ ਹੈ, ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਹਮੇਸ਼ਾ ਸਰਬੱਤ ਦਾ ਭਲਾ ਮੰਗਣਾ, ਸਰਬੱਤ ਦਾ ਭਲਾ ਕਰਨਾ, ਹੱਕ ਸੱਚ ਦੀ ਕਿਰਤ ਕਰਨੀ ਆ, ਇਮਾਨਦਾਰੀ ਦੀ ਕਿਰਤ ਕਰਨੀ ਆ। ਦੇਖਣਾ ਫਿਰ ਸਾਡੇ ਕੀਤੇ ਹੋਏ ਪਾਠ ਪੂਜਾ ਸੇਵਾ ਦਾ ਦੁੱਗਣਾ ਫਲ ਸਾਨੂੰ ਮਿਲੇਗਾ। ਪਰ ਜੇਕਰ ਅਸੀਂ ਪਾਠ ਪੂਜਾ ਕਰ ਰਹੇ ਹਾਂ, ਦਾਨ ਪੁੰਨ ਕਰ ਰਹੇ ਹਾਂ, ਸੇਵਾ ਕਰਦੇ ਹਾਂ, ਨਾਲ ਨਾਲ ਨਿੰਦਿਆ ਚੁਗਲੀ ਕਰ ਰਹੇ ਹਾਂ, ਨਾਲ ਨਾਲ ਝੂਠ ਬੋਲੀ ਜਾਂਦੇ ਹਾਂ, ਈਰਖਾ ਸਾਡੇ ਮਨ ਦੇ ਵਿੱਚ ਭਰੀ ਪਈ ਆ, ਫਿਰ ਸਮਝੋ ਅਸੀਂ ਆਪਣੇ ਚੰਗੇ ਕਰਮ ਕਮਾ ਕੇ ਵੀ ਗਵਾ ਰਹੇ ਹਾਂ। ਤਾਂ ਅੰਮ੍ਰਿਤ ਵੇਲੇ ਉੱਠਣ ਵਾਲਿਆਂ ਦੇ ਅੱਗੇ, ਬੰਦਗੀ ਕਰਨ ਵਾਲਿਆਂ ਦੇ ਅੱਗੇ ਤਾਂ ਖਾਸ ਕਰਕੇ ਬੇਨਤੀ ਆ ਕਿ ਭਾਈ ਅੰਮ੍ਰਿਤ ਵੇਲਾ ਤੇ ਅੰਮ੍ਰਿਤ ਵੇਲੇ ਦੀ ਬੰਦਗੀ ਬੜੀ ਔਖੀ ਮਿਲਦੀ ਆ। ਜੇ ਇਹ ਔਖੀ ਕਮਾਈ ਕਰ ਲਈ ਆ ਨਾ, ਇਹ ਕਮਾਈ ਨੂੰ ਸੰਭਾਲਣਾ ਵੀ ਆ, ਇਹ ਫਾਲਤੂ ਦੇ ਕੰਮ ਕਰਕੇ ਗਵਾਉਣਾ ਨਹੀਂ ਆ।